ਜੀ ਬਾਈ, ਮੈਂ ਪਹੁੰਚਿਆ ਸੀਗਾ ਗੁਰਪ੍ਰੀਤ ਦੀ ਸ਼ਾਪ ਤੇ, ਤੇ ਮੈਨੂੰ ਕੰਮ ਸੀਗਾ ਤੇ ਬਾਈ ਕੋਲੇ ਆਇਆ। ਮੈਨੂੰ ਇੱਕ ਚੀਜ਼ ਵਧੀਆ ਨਿਗਾਹ 'ਚ ਪਈ, ਮੈਂ ਕੁਦਰਤੀ ਉਹੀ ਚੱਕ ਕੇ ਦੇਖਿਆ ਤੇ ਆਹ ਚੀਜ਼ ਆ ਸਕੰਜਾ ਜਿਹਾ, ਤੁਹਾਨੂੰ ਕੱਢ ਕੇ ਦਿਖਾਉਣੇ ਆ ਇਹ। ਜੇਕਰ ਕਿਸੇ ਨੂੰ ਜ਼ਰੂਰਤ ਹੋਵੇ, ਪਿੰਡ Akkanwali, ਜ਼ਿਲ੍ਹਾ ਮਾਨਸਾ। ਤੁਹਾਨੂੰ ਜਿਵੇਂ ਆਪਾਂ ਮੋਟਰਸਾਈਕਲ ਤੇ ਜਾਣਾ ਹੁੰਦਾ ਗਾ ਕਿਤੇ ਵੀ, ਇਹ ਸਟੈਂਡ ਆ ਜਿਹੜਾ ਲੋਹੇ ਦਾ ਗਾ, ਇਹ ਟੁੱਟਦਾ ਨਹੀਂ ਹੈਗਾ, ਮਜ਼ਬੂਤ ਆ ਵਧੀਆ। ਜਿਵੇਂ ਆਪਾਂ ਬਾਹਰ ਅੰਦਰ ਜਾਂਦੇ ਹਾਂ, ਮੋਬਾਇਲ ਜੇਬ 'ਚੋਂ ਕੱਢਣਾ ਕਰਨਾ ਔਖਾ ਹੁੰਦਾ ਹੈ ਨਾ ਵਾਰੀ ਵਾਰੀ, ਅਤੇ ਇਹਦੇ ਬਸ ਆਹ ਨਟ ਜਿਹਾ ਹੈਗਾ ਗਾ, ਤੁਹਾਨੂੰ ਦਿਖਾਉਣੇ ਆ। ਬਾਈ ਕਹਿੰਦਾ ਲੈ ਮੈਂ ਕੱਸ ਕੇ ਦਿੰਦਾ ਹੁਣ, ਅਤੇ ਕਹਿੰਦਾ ਤੇਰੇ ਵਾਲੇ ਮੋਟਰਸਾਈਕਲ 'ਤੇ ਲਾਉਣੇ ਆ। ਮੈਂ ਕਿਹਾ ਉਹਨੂੰ ਬਾਈ ਨੂੰ ਵੀ ਕਹਿ ਤਾ ਵੀ ਲਾ ਦੇ, ਅਤੇ ਕਿਉਂਕਿ ਮੈਂ ਕਾਫੀ ਵਾਰ ਆਉਣਾ, ਜਦੋਂ ਵੀ ਮੈਂ ਦੁਕਾਨ 'ਤੇ ਆਵਾਂ, ਬਾਈ ਕੋਲੇ ਕੋਈ ਆਈਟਮ ਨਵੀਂ ਆਈ ਪਈ ਹੋਵੇ ਅਤੇ ਮੈਨੂੰ ਜਾਂ ਇਹਨਾਂ ਨੂੰ ਪੁੱਛਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਅਤੇ ਬਾਈ ਹੋਰੀ ਆਪ ਹੀ ਕਹਿ ਦਿੰਦੇ ਨੇ ਲੈ ਵੀ ਤੇਰੇ ਕੰਮ ਦੀ ਚੀਜ਼ ਆ ਇਹ, ਅਤੇ ਵੀ ਆਹ ਲੈ ਕੇ ਜਾ। ਅਤੇ ਆਜੋ ਤੁਹਾਨੂੰ ਦਿਖਾਉਣੇ ਆ ਅਤੇ ਵੀ ਉਹ ਕਿਵੇਂ ਜੜੀ ਦਾ, ਕਿਸ ਤਰ੍ਹਾਂ ਲੱਗਦਾ ਗਾ। ਅਤੇ ਜੇਕਰ ਕਿਸੇ ਨੇ ਲੈਣਾ ਗਾ, ਜੇਕਰ ਬਾਹਰ ਅੰਦਰ ਮੋਟਰਸਾਈਕਲ 'ਤੇ ਜਾਂਦੇ ਨੇ ਵੀਰ, ਉਹਨਾਂ ਲਈ ਇਹ ਬਹੁਤ ਵਧੀਆ ਆਈਟਮ ਆ, ਤੁਸੀਂ ਜ਼ਰੂਰ ਲੈ ਕੇ ਜਾਓ ਬਾਈ ਕੋਲੇ। ਅਤੇ ਪਿੰਡ Akkanwali, ਜ਼ਿਲ੍ਹਾ ਮਾਨਸਾ, ਅਤੇ ਬਾਈ ਦਾ ਆਪਾਂ ਨੰਬਰ ਵੀ ਪਾ ਦਾਂਗੇ, ਕੰਟੈਕਟ ਨੰਬਰ। ਅਤੇ ਜੇਕਰ ਕਿਸੇ ਨੇ ਆਉਣਾ ਹੋਵੇ ਦੁਕਾਨ 'ਤੇ ਇਹ ਸਮਾਨ ਲੈਣ ਵਾਸਤੇ, ਇਹ ਜਿਹੜਾ ਆਪਣਾ ਇਹ ਟੂਲ ਆ ਲੈਣ ਵਾਸਤੇ, ਤੁਸੀਂ ਦਲੇਲ ਵਾਲਾ ਰੋਡ ਧਰਮਸ਼ਾਲਾ ਤੋਂ ਆ ਕੇ ਉਹਦੇ ਨਾਲ ਇੱਕ ਗਲੀ ਮੁੜਦੀ ਆ, ਇੱਥੋਂ ਆ ਕੇ ਕੋਰਨਰ ਦੇ ਵਿੱਚ ਤੁਹਾਨੂੰ ਆਪਣੀ ਜਿਹੜੀ ਬਾਈ ਦੀ ਸ਼ੋਪ ਆ, ਅਤੇ ਤੁਸੀਂ ਇੱਥੇ ਆ ਕੇ ਜਿਹੜਾ ਇਹ ਸਕੰਜਾ ਜਿਹਾ ਲਿਜਾ ਸਕਦੇ ਹੋ, ਸਟੈਂਡ ਆ ਜਿਹੜਾ। ਆਹ ਦੇਖੋ, ਆਹ ਬਾਈ ਜਿਹੜਾ ਕਸਣ ਲੱਗ ਗਿਆ, ਅਤੇ ਬਾਈ ਕਹਿੰਦਾ ਲੈ ਮੈਂ ਕੱਸ ਕੇ ਦਿੰਦਾ ਤੈਨੂੰ। ਅਤੇ ਬਹੁਤ ਵਧੀਆ ਆਈਟਮ ਆ ਗਈ। ਤੁਸੀਂ ਇਹ ਜੇ ਚੀਜ਼ ਖਰੀਦਣੀ ਆ, ਆਪਾਂ ਨੰਬਰ ਵੀ ਪਾਵਾਂਗੇ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਬਾਈ ਇਹ ਕਿੰਨੇ ਕੁ ਪੈਸਿਆਂ ਦਾ ਜੁਗਾੜ ਜਿਹਾ ਸਾਰਾ?
ਇਹ ਦੋ ਸੌ ਰੁਪਏ ਦਾ ਵੀਰੇ ਸਾਰਾ।
ਸਿਰਫ ਬਾਈ ਗੱਲ ਕੁਛ ਨਹੀਂ, ਦੋ ਸੌ ਰੁਪਏ ਦਾ। ਜੇ ਆਪਣਾ ਮੋਬਾਇਲ ਡਿੱਗ ਜੇ, ਤੁਸੀਂ ਐਂ ਲਾ ਲਓ ਜੇ ਸਕਰੀਨ ਸਕਰੂਨ ਭੱਜ ਜੇ, ਦੋ ਹਜ਼ਾਰ ਤਿੰਨ ਹਜ਼ਾਰ ਨੂੰ ਥਾਂ ਹੋ ਜਾਂਦਾ, ਅਤੇ ਇਹ ਚੀਜ਼ ਵਧੀਆ ਹੈਗੀ। ਅਤੇ ਤੁਸੀਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਕਿਸੇ ਵੀਰ ਨੇ ਲੈਣਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਹਾਂਜੀ, ਲੈ ਬਈ ਆਪਾਂ ਸਕੰਜਾ ਦਿੱਤਾ ਕੱਸ, ਅਤੇ ਪਾ ਕੇ ਦੇਖਦੇ ਹਾਂ ਫੋਨ, ਕਵਰ ਸਮੇਤ ਹੀ ਪਾ ਕੇ ਦੇਖਦੇ ਹਾਂ। ਇਹ ਲੈ ਬਈ ਕਵਰ ਸਮੇਤ ਪੈ ਗਿਆ ਫੋਨ, ਅਤੇ ਇਸ ਤਰ੍ਹਾਂ ਜਿਹੜਾ ਇਹਦਾ ਸਰਕਲ ਹੈਗਾ ਹਲਦਾ ਨਹੀਂ। ਇਹਨੂੰ ਘੁਮਾ ਵੀ ਜਿਵੇਂ ਮਰਜ਼ੀ ਲਿਓ, ਅਤੇ ਬੇਸ਼ੱਕ ਇੱਧਰ ਕਰ ਲਓ, ਜਿਵੇਂ ਮਰਜ਼ੀ ਘੁਮਾ ਲਓ ਇਹਨੂੰ, ਅਤੇ ਨਾਲੇ ਵਿਚਾਲੇ।
ਇਹ ਚੱਕ ਥੋੜਾ ਜਿਹਾ, ਚੱਕ ਥੋੜਾ।
ਕਹਿੰਦੇ ਹੋਰ ਬਲੌਗਿੰਗ ਕਰਨ ਵਾਲੇ ਬੰਦੇ ਵਾਸਤੇ ਵੀ ਵਧੀਆ ਮੋਟਰਸਾਈਕਲ
ਅਤੇ ਬਲੋਗਿੰਗ ਕਰਨ ਵਾਲਿਆਂ ਵਾਸਤੇ ਵਧੀਆ ਇਹ। ਜਿਵੇਂ ਆਪਾਂ ਜੀਨਾਂ ਜੂਨਾਂ ਦੀਆਂ ਪੈਂਟਾਂ ਪਾ ਲੈਂਦੇ ਹਾਂ, ਫੋਨ ਆ ਜਾਂਦਾ, ਆਪਾਂ ਨੂੰ ਮੋਬਾਇਲ ਕੱਢਣਾ ਔਖਾ ਗਾ, ਜਾਂ ਆਪਾਂ ਚੱਲਦੇ ਮੋਟਰਸਾਈਕਲ 'ਤੇ ਆਪਾਂ ਕੱਢਣ ਵੇਲੇ ਫੋਨ ਡੇਗ ਲੈਂਦੇ ਹਾਂ, ਨੁਕਸਾਨ ਕਰ ਲੈਂਦੇ ਹਾਂ, ਅਤੇ ਉਹ ਚੀਜ਼ ਲਈ ਇਹ ਬਹੁਤ ਵਧੀਆ ਚੀਜ਼ ਆ। ਇਹ ਜ ਜਿਹੜੀ ਚੀਜ਼ ਆ, ਇਹ ਆਈਟਮ ਆ, ਇਹ ਜ਼ਰੂਰ ਖਰੀਦ ਕੇ ਲੈ ਕੇ ਜਾਇਓ ਬਾਈ ਕੋਲੋਂ, ਅਤੇ ਨੰਬਰ ਆ ਜਿਹੜਾ 'ਤੇ ਸੰਪਰਕ ਕਰ ਲਿਓ। Thank you.